ਬਿਕਰਮਜੀਤ ਸਿੰਘ ਮਜੀਠਾ ਤੇ ਹਰਸਿਮਰਤ ਕੌਰ ਬਾਦਲ ਦੋਵੇਂ ਭੈਣ ਭਰਾ, ਤੇ ਜਦੋਂ ਭਰਾ ਮੁਸੀਬਤ ਦੇ ਵਿੱਚ ਆ, ਮੁਸੀਬਤ ਵੀ ਬਹੁਤ ਵੱਡੀ ਆ ਜੇ, ਜਦੋਂ ਸਮੇਂ ਦਾ ਹੁਕਮਰਾਨ, ਸਾਰੀ ਸਟੇਟ ਦਾ ਮਾਲਕ ਮੁੱਖ ਮੰਤਰੀ ਭਗਵੰਤ ਮਾਨ ਉਸਦੇ ਨਾਲ ਬਸ ਕਰੋ ਜਾਂ ਮਰੋ ਵਾਲੀ ਸਥਿਤੀ 'ਚ ਆ ਜੇ, ਤੇ ਫੇਰ ਤੁਸੀਂ ਜਾਣਦੇ ਹੋ ਕਿ ਇੱਕ ਬੰਦੇ ਦਾ ਭਾਵੇਂ ਉਹ ਜਿੰਨਾ ਮਰਜ਼ੀ ਤਾਕਤਵਰ ਪਹਿਲਾਂ ਰਿਹਾ ਹੋਵੇ, ਉਸ ਦਾ ਕੀ ਹਾਲ ਹੁੰਦਾ, ਇਹ ਆਪਾਂ ਸਭ ਭਲੀ ਭਾਂਤੀ ਜਾਣਦੇ ਹਾਂ। ਤੇ ਭੈਣ ਭਰਾ ਦਾ ਰਿਸ਼ਤਾ ਹੀ ਇੱਕ ਅਜਿਹਾ ਰਿਸ਼ਤਾ ਜਿੱਥੇ ਭਰਾ ਦੇ ਉੱਤੇ ਕੋਈ ਮੁਸੀਬਤ ਬਣ ਜੇ ਤੇ ਭੈਣ ਜਿਹੜੀ ਉਹ ਭੱਜੀ ਭੱਜੀ ਆਉਂਦੀ ਆ, ਹਰ ਹੀਲਾ ਵਰਤਦੀ ਆ। ਤੇ ਹਰਸਿਮਰਤ ਕੌਰ ਬਾਦਲ ਬਾਰੇ ਵੀ ਆਪਾਂ ਸਭ ਜਾਣਦੇ ਆ ਕਿ ਉਹ ਕੈਬਨਿਟ ਦੀ ਵਜ਼ੀਰ ਰਹੀ ਆ, ਉਹ ਵੀ ਨਰਿੰਦਰ ਮੋਦੀ ਗੌਰਮੈਂਟ ਦੇ ਵਿੱਚ, ਤੇ ਉਸਦੀ ਸੈਂਟਰ ਦੇ ਵਜ਼ੀਰਾਂ ਨਾਲ ਚੰਗੀ ਜਿਹੜੀ ਬਣੀ ਹੋਈ ਆ। ਪਰ ਐਡਾ ਤਾਕਤਵਰ ਪਰਿਵਾਰ ਹੋਵੇ, ਏਡੀ ਵੱਡੀ ਪਦਵੀ ਤੇ ਰਹੇ ਹੋਣ, ਤੇ ਹੁਣ ਉਸਦੇ ਭਰਾ ਦੇ ਲਈ ਉਹਨੂੰ ਭਾਵੇਂ ਕੁਝ ਵੀ ਕਰਨਾ ਪਵੇ, ਉਸ ਨੂੰ ਮੁਸੀਬਤ ਚੋਂ ਕੱਢਣ ਦੇ ਲਈ ਉਹ ਕਰੂਗੀ। ਤੇ ਇਹ ਵੀ ਆਪਾਂ ਜਾਣਦੇ ਹਾਂ ਕਿ ਜਦੋਂ 2009 ਦੇ ਵਿੱਚ ਹਰਸਿਮਰਤ ਕੌਰ ਬਾਦਲ ਪਹਿਲੀ ਵਾਰ ਬਠਿੰਡਾ ਤੋਂ ਪਾਰਲੀਮੈਂਟ ਦਾ ਇਲੈਕਸ਼ਨ ਲੜ ਰਹੀ ਸੀ ਤੇ ਉਹਨਾਂ ਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਦਾ ਬੇਟਾ ਇਲੈਕਸ਼ਨ ਲੜ ਰਿਹਾ ਸੀ, ਤੇ ਵਿਕਰਮਜੀਤ ਸਿੰਘ ਮਜੀਠੇ ਨੇ ਆਪਣਾ ਹਲਕਾ ਛੱਡ ਕੇ ਭੈਣ ਨੂੰ ਜਿਤਾਉਣ ਲਈ ਪੂਰੀ ਵਾਹ ਲਾ ਦਿੱਤੀ ਸੀ ਤੇ ਜਿਤਾ ਕੇ ਵੀ ਲੈ ਕੇ ਆਇਆ ਸੀ। ਹਰ ਇੱਕ ਜਿਹੜਾ ਰਾਜਨੀਤੀ ਨੂੰ ਸਮਝਣ ਵਾਲਾ ਬੰਦਾ ਉਹ ਜਾਣਦਾ ਕਿ ਜਦੋਂ ਵੀ ਹਰਸਿਮਰਤ ਕੌਰ ਬਾਦਲ ਇਲੈਕਸ਼ਨ ਲੜਦੀ ਆ ਤੇ ਮਜੀਠੀਏ ਦਾ ਕੀ ਰੋਲ ਹੁੰਦਾ। ਤੇ ਹੁਣ ਜਦੋਂ ਮਜੀਠੀਆ ਮੁਸੀਬਤ ਦੇ ਵਿੱਚ ਆ ਤੇ ਭੈਣ ਵੀ ਹਰ ਪਾਸੇ ਜਿਹੜਾ ਚਾਰਾਜੋਹੀ ਕਰੇਗੀ ਕਿ ਉਸ ਨੂੰ ਇਸ ਮੁਸ਼ਕਲ ਦੇ ਵਿੱਚੋਂ ਕੱਢਿਆ ਜਾਵੇ, ਕਿਉਂਕਿ ਹੁਣ ਹੁਕਮਰਾਨ ਭਗਵੰਤ ਸਿੰਘ ਮਾਨ, ਤੇ ਭਗਵੰਤ ਮਾਨ ਪੂਰੀ ਆਈ ਤੇ ਆਇਆ ਹੋਇਆ। ਉਹ ਕਹਿੰਦਾ ਕਿ ਮਜੀਠੀਏ ਨੇ ਜੋ ਕੁਝ ਗਲਤ ਕੀਤਾ ਉਸ ਨੂੰ ਸਜ਼ਾ ਮਿਲੇ। ਪਰ ਬੀਬਾ ਬਾਦਲ ਇੱਕ ਵਾਰ ਰੋ ਪਈ ਸੀ। ਕਦੋਂ ਰੋਈ ਸੀ? ਜਦੋਂ ਉਸਦੇ ਭਰਾ ਦੇ ਉੱਤੇ ਐਲੀਗੇਸ਼ਨ ਲੱਗੇ ਸੀ ਕਿ ਮਜੀਠਾ ਚਿੱਟਾ ਵੇਚਦਾ। ਭਾਵੁਕ ਹੋ ਕੇ ਉਸਨੇ ਇਹ ਗੱਲ ਆਖੀ ਸੀ ਹੱਥ ਜੋੜ ਕੇ ਸੰਗਤ ਨੂੰ ਕਿ ਜੇ ਮੇਰਾ ਭਰਾ ਚਿੱਟਾ ਵੇਚਦਾ ਤੇ ਉਹਦਾ ਕੱਖ ਨਾ ਰਵੇ, ਤੇ ਜਿਹੜੇ ਉਹਨੂੰ ਕਹਿ ਕੇ ਰਾਜਨੀਤੀ ਕਰਦੇ ਆ, ਜੇ ਮੇਰਾ ਭਰਾ ਸੱਚਾ ਤੇ ਫਿਰ ਉਹਨਾਂ ਦਾ ਵੀ ਕੱਖ ਨਾ ਰਵੇ।